ਲੜਕੀ ਦਾ ਕਤਲ ਕੀਤਾ ਗਿਆ ਇਲਜ਼ਾਮ ਕਿਹੜੇ ਨੇ ਉਹ ਨਿਆਂ ਸਿੰਘ ਤੇ ਬਾਣੇ ਦੇ ਵਿੱਚ ਦੋ ਵਿਅਕਤੀਆਂ ਦੇ ਉੱਤੇ ਲੱਗੇ ਨੇ ਉਹ ਲੜਕੀ ਦੱਸਿਆ ਜਾ ਰਿਹਾ ਸੀਗਾ ਕਿ ਸ਼ੂ ਸ਼ੂਡੀਏ ਉੱਤੇ ਲਚਰਤਾ ਫਲਾਉਂਦੀ ਸੀਗੀ ਪੰਜਾਬੀਆਂ ਨੂੰ ਗੁਦਰਬ ਕੀਤਾ ਜਾਂਦਾ ਸੀਗਾ ਕੀ ਕਹਿਣਾ ਚਾਹੋਗੇ ਜੀ ਤੁਸੀਂ ਅੱਜ ਦਾ ਦਿਨ ਇਸ ਕਾਰਜ ਵਾਸਤੇ ਵਿਸ਼ੇਸ਼ਤਾ ਦਾ ਦਿਹਾੜਾ ਹੈ ਜਿੱਥੇ ਸਦਗਪੁਰ ਹਰਗਨ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਾਰੇ ਨੇ ਬਾਵਨ ਪੱਤ ਰਚਿਆ ਉੱਥੇ ਸਾਨੂੰ ਇਹ ਲਚਰਤਾ ਭਰੇ ਗੀਤ ਤੇ ਗੰਦਗੀ ਤੋਂ ਦੂਰ ਰਹਿਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਪਦੇਸ਼ ਕੀਤਾ ਕਿ ਮੇਰੇ ਮੋਹਨ ਇਹ ਸਾਖ ਸਾਖਤ ਨਾਦ ਜਿਹੜੇ ਗੀਤ ਨੇ ਇਹ ਸਾਡੇ ਸਰਵਣਾਂ ਦੇ ਅੰਦਰ ਨਹੀਂ ਪਾਣੇ ਚਾਹੀਦੇ ਭਾਵ ਸਾਡੀ ਸਿੱਖ ਨੌਜਵਾਨੀ ਨੂੰ ਨਹੀਂ ਪਿੰਦੂ ਮੁਸਲਮਾਨ ਤੇ ਸਮੁੱਚੇ ਤਬਰਕ ਦੇ ਨੌਜਵਾਨਾਂ ਨੂੰ ਇਹ ਗੰਦੇ ਗੀਤ ਨਹੀਂ ਸੁਣਨੇ ਚਾਹੀਦੇ ਪਰ ਜਿਹੜੇ ਇਹੋ ਜਿਹੇ ਲੋਕ ਕਾਰਜ ਕਰਦੇ ਨੇ ਕਿਸੇ ਹੋਰ ਧਰਮ ਦੇ ਵਿੱਚੋਂ ਆਪਣਾ ਨਾਮ ਚੇਂਜ ਕਰਕੇ ਸਿੱਖ ਧਰਮ ਨੂੰ ਬਦਨਾਮ ਕਰਦੇ ਨੇ ਉਹਨਾਂ ਦੇ ਨਾਲ ਤੇ ਭਾਈ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ ਕੋਈ ਗਲਤ ਨਹੀਂ ਹੋ ਰਿਹਾ ਇਹ ਪਹਿਲਾਂ ਵੀ ਹੁੰਦਾ ਹੈ ਤੇ ਹੁਣ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਕਿ ਸਮੁੱਚੀ ਮਨੁਸ਼ਿਆ ਨੂੰ ਜਿੱਥੇ ਸਰਬ ਸੰਧੀ ਵਾਲਤਾ ਦਾ ਇਹ ਘਰ ਹੈ ਗੁਰੂ ਨਾਨਕ ਦਾ ਘਰ ਆਪਣੇ ਕੰਠ ਨਾਲ ਲਾਉਂਦਾ ਹੈ ਗਲੇ ਨਾਲ ਲਾਉਂਦਾ ਹੈ ਗੁਰੂ ਅਰਜਨ ਦਾਸ ਬਾਰੇ ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ ਇਸ ਤਖਤ ਦੇ ਉੱਤੇ ਜਦੋਂ ਜਦੋਂ ਵੀ ਕਿਸੇ ਨਾਲ ਜ਼ੁਲਮ ਹੋਇਆ ਆ ਵੀ ਕਿਸੇ ਪੰਡਤ ਦੀ ਘਰ ਵਾਲੀ ਨੂੰ ਯਾਲਮਾ ਨੇ ਚੁੱਕ ਕੇ ਆਪਣੇ ਹਰਮਾਂ ਦੇ ਵਿੱਚ ਆਪਣੇ ਮਹਿਲਾ ਵਿੱਚ ਪਾਇਆ ਤੇ ਗੁਰੂ ਦਾ ਖਾਲਸਾ ਛੁੜਾ ਕੇ ਲੈ ਕੇ ਆਉਂਦਾ ਰਿਹਾ ਗੁਰੂ ਕੇ ਸਿੱਖ ਵੀ ਛੁੜਾ ਕੇ ਲੈ ਕੇ ਆਉਂਦੇ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇੱਕ ਲੜਕੀ ਦਾ ਕਤਲ ਕੀਤਾ ਗਿਆ ਇਲਜ਼ਾਮ ਘੜੇ ਨੇ 29 ਦੇ ਮਾਰੇ ਦੇ ਵਿੱਚ ਦੋ ਵਿਅਕਤੀਆਂ ਦੇ ਉੱਤੇ ਲੱਗੇ ਨੇ ਉਹ ਲੜਕੀ ਦੱਸਿਆ ਜਾ ਰਿਹਾ ਸੀਗਾ ਕਿ ਸੋਸ਼ਲ ਮੀਡੀਆ ਉੱਤੇ ਨੱਚਰਤਾ ਫਲਾਉਂਦੀ ਸੀਗੀ ਪੰਜਾਬੀਆਂ ਨੂੰ ਗੁਸਾਬ ਕੀਤਾ ਜਾਂਦਾ ਸੀਗਾ ਕੀ ਕਹਿਣਾ ਚਾਹੋਗੇ ਜੀ ਤੁਸੀਂ ਅੱਜ ਦਾ ਦਿਨ ਇਸ ਚਾਰਜ ਵਾਸਤੇ ਵਿਸ਼ੇਸ਼ਤਾ ਦਾ ਦਿਹਾੜਾ ਹੈ ਜਿੱਥੇ ਸਤਗੁਰੂ ਭਗਤ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਬਾਮਨਪੱਤ ਰਚਿਆ ਉੱਥੇ ਸਾਨੂੰ ਇਹ ਨੱਚਰਤਾ ਭਰੇ ਗੀਤ ਤੇ ਗੰਦਗੀ ਤੋਂ ਦੂਰ ਰਹਿਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਪਦੇਸ਼ ਕੀਤਾ ਕਿ ਮੇਰੇ ਮੋਹਣ ਇਹ ਸਾਖ ਸਾਖਤ ਨਾਦ ਜਿਹੜੇ ਗੀਤ ਨੇ ਇਹ ਸਾਡੇ ਸਰਵਣਾਂ ਦੇ ਅੰਦਰ ਨਹੀਂ ਪਾਣੇ ਚਾਹੀਦੇ ਭਾਵ ਸਾਡੀ ਸਿੱਖ ਨੌਜਵਾਨੀ ਨੂੰ ਨਹੀਂ ਪਿੰਦੂ ਮੁਸਲਮਾਨ ਤੇ ਸਮੁੱਚੇ ਵਰਗ ਦੇ ਨੌਜਵਾਨਾਂ ਨੂੰ ਇਹ ਗੰਦੇ ਗੀਤ ਨਹੀਂ ਸੁਣਨੇ ਚਾਹੀਦੇ ਪਰ ਜਿਹੜੇ ਇਹੋ ਜਿਹੇ ਲੋਕ ਕਾਰਜ ਕਰਦੇ ਨੇ ਕਿਸੇ ਹੋਰ ਧਰਮ ਦੇ ਵਿੱਚੋਂ ਆਪਣਾ ਨਾਮ ਚੇਂਜ ਕਰਕੇ ਸਿੱਖ ਧਰਮ ਨੂੰ ਬਦਨਾਮ ਕਰਦੇ ਨੇ ਉਹਨਾਂ ਦੇ ਨਾਲ ਤੇ ਭਾਈ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ ਕੋਈ ਗਲਤ ਨਹੀਂ ਹੋ ਰਿਹਾ ਇਹ ਪਹਿਲਾਂ ਵੀ ਹੁੰਦਾ ਹੈ ਤੇ ਹੁਣ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਕਿ ਸਮੁੱਚੀ ਮਨੁੱਖਤਾ ਨੂੰ ਜਿੱਥੇ ਸਰਬਸਾਂ ਦੀ ਵਾਲਤਾ ਦਾ ਇਹ ਘਰ ਹੈ ਗੁਰੂ ਨਾਨਕ ਦਾ ਘਰ ਆਪਣੇ ਕੰਠ ਨਾਲ ਲਾਉਂਦਾ ਹੈ ਗਲੇ ਨਾਲ ਲਾਉਂਦਾ ਹੈ ਗੁਰੂ ਦਾ 10 ਬਾਰੇ ਕਹਿੰਦੇ ਆਹ ਉਹ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ ਇਸ ਤਖਤ ਦੇ ਉੱਤੇ ਜਦੋਂ ਜਦੋਂ ਵੀ ਕਿਸੇ ਨਾਲ ਜ਼ੁਲਮ ਹੋਇਆ ਆ ਵੀ ਕਿਸੇ ਪੰਡਤ ਦੀ ਘਰ ਵਾਲੀ ਨੂੰ ਜਾਲਮਾਂ ਨੇ ਚੋਕੇ ਆਪਣੇ ਹਰਮਾਂ ਦੇ ਵਿੱਚ ਆਪਣੇ ਮਹਿਲਾ ਵਿੱਚ ਪਾਇਆ ਤੇ ਗੁਰੂ ਦਾ ਖਾਲਸਾ ਛੁੜਾ ਕੇ ਲੈ ਕੇ ਆਉਂਦਾ ਰਿਆ ਗੁਰੂ ਕੇ ਸਿੱਖ ਵੀ ਛੁੜਾ ਕੇ ਲੈ ਕੇ ਆਉਂਦੇ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ